ਵੱਡੀ ਖਬਰ ਆ ਰਹੀ ਹੈ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ h s phoolka ਨੂੰ ਵੀਹ ਫਰਵਰੀ ਨੂੰ ਬੁਲਾ ਲਿਆ ਮਿਲਣ ਵਾਸਤੇ। h s phoolka ਨੇ ਬਾਰਾਂ ਅਕਤੂਬਰ ਨੂੰ ਇਹ ਕਹਿ ਕੇ ਆਪਣਾ ਅਸਤੀਫਾ ਦਿੱਤਾ ਸੀ ਕਿ ਬਰਗਾੜੀ ਤੇ behbal ਕਲਾਂ ਜਿਹੜੇ ਮਾਮਲੇ ਨੇ, ਬੇਅਦਬੀ ਤੇ ਗੋਲੀकांड ਦਾ ਮਾਮਲਾ, ਇਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਮਿਲਣ ਕਰ ਦੇ ਰੋਸ ਵਜੋਂ ਉਹ ਪੰਜਾਬ ਵਿਧਾਨ ਸਭਾ ਦੀ ਵਿਧਾਇਕੀ, ਉਹ ਦਾਖਾ ਹਲਕੇ ਤੋਂ ਵਿਧਾਇਕ ਨੇ, ਤੋਂ ਅਸਤੀਫਾ ਦਿੰਦੇ ਨੇ। ਪਰ ਉਹਨਾਂ ਦਾ ਅਸਤੀਫਾ ਵਿਧਾਨ ਸਭਾ ਦੇ ਤੈਅ ਜੋ ਮਾਪਦੰਡ ਨੇ, ਜਿਹੜੇ ਫਾਰਮੈਟ ਦੇ ਵਿੱਚ ਅਸਤੀਫਾ ਦੇਣਾ ਹੁੰਦਾ ਹੈ, ਉਹਦੇ ਵਿੱਚ ਨਹੀਂ ਸੀ। ਉਹਨਾਂ ਨੇ ਬੜਾ ਵਿਸਥਾਰਪੂਰਵਕ ਕਾਰਨ ਦੱਸਦੇ ਹੋਏ ਅਸਤੀਫਾ ਦਿੱਤਾ ਸੀ, ਜੋ ਕਿ ਵਿਧਾਨ ਸਭਾ ਦੀ ਜੋ ਵਿਵਸਥਾ ਹੈ ਜਾਂ ਵਿਧਾਨ ਸਭਾ ਦਾ ਜੋ ਜੋ ਕਾਰਜ ਪ੍ਰਣਾਲੀ ਹੈ, ਉਹਦੇ ਮੁਤਾਬਕ ਉਹ ਸਹੀ ਨਹੀਂ ਸੀ ਢੰਗ ਅਸਤੀਫਾ ਦੇਣ ਦਾ, ਜਿਸ ਦੇ ਉੱਤੇ ਕਿ ਕੋਈ ਕਾਰਵਾਈ ਨਹੀਂ ਹੋਈ ਸੀ। ਇਸ ਤੋਂ ਬਾਅਦ ਫੂਲਕਾ ਨੇ ਗਿਆਰਾਂ ਦਸੰਬਰ ਆ ਪਿਛਲੇ ਗਿਆਰਾਂ ਦਸੰਬਰ ਨੂੰ ਜਿਹੜਾ ਹੈਗਾ ਦੁਬਾਰਾ ਇੱਕ ਤੈਅ ਮਾਪਦੰਡ ਵਾਲੇ ਜਿਹੜਾ ਫਾਰਮੈਟ ਹੈ ਉਸ ਦੇ ਮੁਤਾਬਕ ਅਸਤੀਫਾ ਦਿੱਤਾ ਸੀ। ਪਰ ਉਸ ਵਿੱਚ ਵੀ ਫੂਲਕਾ ਇਹ ਕਹਿ ਗਏ ਸੀ ਕਿ ਉਹਨਾਂ ਵੱਲੋਂ ਪਿਛਲੇ ਜੋ ਪਿਛਲਾ ਅਸਤੀਫਾ ਦਿੱਤਾ ਗਿਆ ਹੈ, ਪਿਛਲੇ ਜੋ ਦਸਤਾਵੇਜ਼ ਜੋ ਲਿਖ ਕੇ ਦਿੱਤੇ ਗਏ ਨੇ, ਜੋ ਕਾਰਨ ਦੱਸੇ ਗਏ ਨੇ, ਉਹਨਾਂ ਦੀ ਹੀ ਇਹ ਜਿਹੜੀ ਹੈਗੀ ਹੈ ਸੈਕੰਡਰੀ ਜਿਹੜਾ ਹੈਗਾ ਪਾਰਟ ਹੈ, ਸੋ ਉਸ ਕਰਕੇ ਉਸ ਦੇ ਉੱਤੇ ਵੀ ਹੁਣ ਤੱਕ ਕੋਈ ਕਾਰਵਾਈ ਅੱਗੇ ਨਹੀਂ ਹੋਈ ਸੀ। ਤਾਂ ਹੁਣ ਜੇ ਕਿ ਹੁਣ ਕੁਝ ਮਿੰਟ ਪਹਿਲਾਂ ਜਿਹੜੀ ਹੈਗੀ ਹੈ ਵਿਧਾਨ ਸਭਾ ਦੀ ਸਕੱਤਰ ਮੈਡਮ ਸ਼ਸ਼ੀ ਲਖਨਪਾਲ ਦੇ ਦਸਤਖਤਾਂ ਦੇ ਹੇਠ ਇੱਕ ਚਿੱਠੀ ਜਾਰੀ ਹੋਈ ਹੈ ਹਰਵਿੰਦਰ ਸਿੰਘ ਫੂਲਕਾ ਐਮਐਲਏ ਦਾਖਾ ਦੇ ਨਾਂ ਦੇ ਉੱਤੇ, ਉਹਨਾਂ ਦੇ ਨਵੀਂ ਦਿੱਲੀ ਦੇ ਸਰਨਾਵੇਂ ਦੇ ਉੱਤੇ, ਜਿਸ 'ਚ ਕਿਹਾ ਗਿਆ ਹੈ ਕਿ ਉਹਨਾਂ ਦੇ ਇਹ ਦੋ ਜੋ ਅਸਤੀਫੇ ਨੇ ਗਿਆਰਾਂ ਬਾਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਤੇ ਗਿਆਰਾਂ ਦਸੰਬਰ ਦੋ ਹਜ਼ਾਰ ਅਠਾਰਾਂ ਜੋ ਉਹਨਾਂ ਨੇ ਚਿੱਠੀ ਪੱਤਰੀ ਕੀਤੀ ਹੈ, ਜੋ ਕਿ ਅਸਤੀਫਾ ਆਪਾਂ ਕਹਿ ਕਹਿ ਸਕਦੇ ਹਾਂ, ਪਰ ਵਿਧਾਨ ਸਭਾ ਦੇ ਜਿਹੜੇ ਕਿ ਤੈਅ ਫਾਰਮੈਟ ਦੇ ਮੁਤਾਬਕ ਉਹ ਨਹੀਂ ਹੈਗੇ। ਉਸ ਸਿਲਸਿਲੇ ਦੇ ਵਿੱਚ ਹੁਣ ਵਿਧਾਨ ਸਭਾ ਦੇ ਸਪੀਕਰ ਨੇ ਆਪਣੇ ਸਕੱਤਰ ਮੈਡਮ ਸ਼ਸ਼ੀ ਲਖਨਪਾਲ ਰਾਹੀਂ ਜਿਹੜੀ ਚਿੱਠੀ ਘੱਲੀ ਹੈ ਫੂਲਕਾ ਨੂੰ ਕਿ ਉਹ ਵੀਹ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਉਹਨਾਂ ਦੇ ਚੈਂਬਰ ਵਿੱਚ ਆ ਕੇ ਉਹਨਾਂ ਨੂੰ ਮਿਲਣ। ਇਸ ਦੇ ਬੈਕਗ੍ਰਾਉਂਡ ਦੇਖੀਏ ਤਾਂ ਬੈਕਗ੍ਰਾਉਂਡ ਇਹੀ ਹੈ ਕਿ ਫੂਲਕਾ ਵਾਰ-ਵਾਰ ਇਹ ਕਹਿੰਦੇ ਰਹੇ ਨੇ ਕਿ ਉਹ ਬਰਗਾੜੀ ਤੇ behbal ਕਲਾਂ ਮਾਮਲਿਆਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਨਾ ਮਿਲਣ ਦੇ ਰੋਸ ਵਜੋਂ ਵਿਧਾਇਕ ਅਹੁਦਾ ਛੱਡ ਰਹੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਆਮ ਆਦਮੀ ਪਾਰਟੀ ਵੀ ਛੱਡ ਦਿੱਤੀ ਸੀ, ਪਰ ਉਹਨਾਂ ਦਾ ਵਿਧਾਇਕ ਅਹੁਦਾ ਬਰਕਰਾਰ ਸੀ। ਉਸ ਤੋਂ ਬਾਅਦ ਵਾਪਰੇ ਹੋਰਨਾਂ ਘਟਨਾਕ੍ਰਮਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ, ਫੂਲਕਾ ਨੂੰ ਸਭ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਹੋਈਆਂ ਸੀ ਤਾਂ ਉਦੋਂ ਆਮ ਆਦਮੀ ਪਾਰਟੀ ਜੋ ਕਿ ਮੁੱਖ ਵਿਰੋਧੀ ਧਿਰ ਵਜੋਂ ਜਿਹੜੀ ਹੈਗੀ ਹੈ ਉਹ ਉੱਭਰ ਕੇ ਸਾਹਮਣੇ ਆਈ ਸੀ, ਤਾਂ ਫੂਲਕਾ ਦੀ ਸੀਨੀਅਰਟੀ ਸੀਨੀਅਰਟੀ ਦੇਖਦੇ ਹੋਏ ਤੇ ਉਹਨਾਂ ਦੀ ਪਾਰਟੀ ਲਈ ਕੰਮਾਂ ਨੂੰ ਦੇਖਦੇ ਹੋਏ ਪਾਰਟੀ ਨੇ ਉਹਨਾਂ ਨੂੰ ਵਿਧਾਨ ਸਭਾ ਦੇ ਅੰਦਰ ਨੇਤਾ ਵਿਰੋਧੀ ਧਿਰ ਦਾ ਅਹੁਦਾ ਦਿੱਤਾ ਸੀ। ਪਰ ਫੂਲਕਾ ਨੇ ਆਪਣੇ ਰੁਝੇਵਿਆਂ ਕਾਰਨ ਉੱਨੀ ਸੌ ਚੁਰਾਸੀ ਦੇ ਜੋ ਸਿੱਖ ਕਤਲੇਆਮ ਦੇ ਕੇਸ ਉਹ ਲੜਦੇ ਆ ਰਹੇ ਨੇ, ਉਹਨਾਂ ਰੁਝੇਵਿਆਂ ਦਾ ਕਾਰਨ ਦੱਸਦੇ ਹੋਏ ਉਹਨਾਂ ਨੇ ਨੇਤਾ ਵਿਰੋਧੀ ਧਿਰ ਦਾ ਅਹੁਦਾ ਵੀ ਤਿਆਗ ਦਿੱਤਾ ਸੀ, ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੂੰ ਇਹ ਅਹੁਦਾ ਦਿੱਤਾ ਗਿਆ ਸੀ। ਖਹਿਰਾ ਤੋਂ ਬਾਅਦ ਤੋਂ ਵੀ ਬਾਅਦ ਚ ਜੁਲਾਈ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਹੁਦਾ ਵਾਪਸ ਲੈ ਕੇ ਜਿਹੜਾ ਹੈਗਾ ਹਰਪਾਲ ਸਿੰਘ ਚੀਮਾ ਨੂੰ ਦੇ ਦਿੱਤਾ ਸੀ, ਜਿਸ ਦੇ ਰੋਸ ਵਜੋਂ ਖਹਿਰਾ ਧੜਾ ਇੱਕ ਤਰ੍ਹਾਂ ਨਾਲ ਪਾਰਟੀ ਤੋਂ ਆਪਣੀ ਤੋਂ ਵੱਖ ਹੋ ਗਿਆ ਸੀ ਤੇ ਆਖਰ ਹੁਣ ਕੁਝ ਦਿਨ ਪਹਿਲਾਂ ਖਹਿਰਾ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਕੇ, ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਆਪਣੀ ਪਾਰਟੀ ਜਿਹੜੀ ਨਵੀਂ ਪਾਰਟੀ ਬਣਾ ਲਈ ਗਈ ਹੈ, ਜਿਸ ਤੋਂ ਬਾਅਦ ਖਹਿਰਾ ਵੀ ਖਹਿਰਾ ਨੂੰ ਵੀ ਕੁਝ ਦਿਨ ਪਹਿਲਾਂ ਹੀ ਵਿਧਾਨ ਸਭਾ ਸਪੀਕਰ ਨੇ ਪੰਦਰਾਂ ਦਿਨਾਂ ਦਾ ਨੋਟਿਸ ਦਿੱਤਾ ਹੋਇਆ, ਕਿਉਂਕਿ ਖਹਿਰਾ ਦੇ ਖਿਲਾਫ ਹਰਪਾਲ ਸਿੰਘ ਚੀਮਾ ਆਮ ਆਦਮੀ ਪਾਰਟੀ ਵੱਲੋਂ ਨੇਤਾ ਵਿਰੋਧੀ ਧਿਰ ਤੇ ਇੱਕ ਵਕੀਲ ਵੱਲੋਂ ਜਿਹੜਾ ਹੈਗਾ ਸ਼ਿਕਾਇਤਾਂ ਦਿੱਤੀਆਂ ਗਈਆਂ ਨੇ, ਪਟੀਸ਼ਨ ਪਾਈ ਗਈ ਹੈ ਸਪੀਕਰ ਕੋਲ ਕਿ ਖਹਿਰਾ ਕਿਉਂਕਿ ਆਪਣੀ ਪਾਰਟੀ, ਜਿਸ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਤੇ ਆਮ ਆਦਮੀ ਪਾਰਟੀ ਦੇ ਉੱਤੇ ਉਹ ਭੁਲੱਥ ਹਲਕੇ ਤੋਂ ਜਿੱਤ ਕੇ ਆਏ ਸੀ, ਉਹ ਪਾਰਟੀ ਛੱਡ ਚੁੱਕੇ ਨੇ, ਆਪਣੀ ਨਵੀਂ ਪਾਰਟੀ ਬਣਾ ਚੁੱਕੇ ਨੇ। ਇਸ ਆਧਾਰ ਦੇ ਉੱਤੇ ਉਹਨਾਂ ਨੂੰ ਵਿਧਾਇਕ ਅਹੁਦੇ ਤੇ ਰਹਿਣ ਦਾ ਕੋਈ ਹੱਕ ਨਹੀਂ ਹੈ, ਉਹਨਾਂ ਤੋਂ ਵਿਧਾਇਕ ਦਾ ਅਹੁਦਾ ਵਾਪਸ ਲਿਆ ਜਾਏ। ਇਸ ਤੋਂ ਬਾਅਦ ਜੈਤੋ ਤੋਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਵਿਧਾਇਕ ਮਾਸਟਰ ਬਲਦੇਵ ਸਿੰਘ ਨੇ ਵੀ ਆਪਣੀ ਪਾਰਟੀ ਛੱਡ ਦਿੱਤੀ ਹੈ, ਹੋ ਸਕਦਾ ਹੈ ਕਿ ਉਹਨਾਂ ਖਿਲਾਫ ਵੀ ਕਾਰਵਾਈ ਹੋਏ। ਇਸ ਤੋਂ ਇਸ਼ਾਰਾ ਇਹ ਮਿਲਦਾ, ਜੇਕਰ ਫਰਵਰੀ ਮਹੀਨੇ ਦੇ ਵਿੱਚ ਇਹ ਤਿੰਨ ਅਸਤੀਫੇ ਪ੍ਰਵਾਨ ਹੋ ਜਾਂਦੇ ਆ, ਤਿੰਨਾਂ ਦੀ ਵਿਧਾਇਕੀ ਖਤਮ ਹੋ ਜਾਂਦੀ ਹੈ, ਤਾਂ ਹੋ ਸਕਦਾ ਹੈ ਕਿ ਲੋਕ ਸਭਾ ਚੋਣਾਂ ਜੋ ਕਿ ਸੰਭਵ ਤੌਰ ਦੇ ਉੱਤੇ ਮਈ ਦੇ ਵਿੱਚ ਹੋਣ ਜਾ ਰਹੀਆਂ ਨੇ, ਅਪ੍ਰੈਲ 'ਚ ਸ਼ਾਇਦ ਪ੍ਰਕਿਰਿਆ ਸ਼ੁਰੂ ਹੋ ਜਾਏਗੀ, ਉਹਨਾਂ ਦੇ ਨਾਲ ਇਹਨਾਂ ਤਿੰਨ ਹਲਕਿਆਂ ਦੀ ਪੰਜਾਬ ਵਿੱਚ ਵਿਧਾਨ ਸਭਾ ਹਲਕਿਆਂ ਦੀ ਭੁਲੱਥ, ਦਾਖਾ ਤੇ ਜੈਤੋ ਦੀ ਜਿਮਨੀ ਚੋਣ ਵੀ ਸੰਭਵ ਹੈ। ਜੋ ਹੁਣ ਜੋ ਸਭ ਤੋਂ ਵੱਡੀ ਖਬਰ ਹੈ ਉਹ ਇਹ ਹੈ ਕਿ ਚੰਦ ਮਿੰਟ ਪਹਿਲਾਂ ਪੰਜਾਬ ਵਿਧਾਨ ਸਭਾ ਦੀ ਸਕੱਤਰ ਜਿਹੜੇ ਨੇ ਮੈਡਮ ਸ਼ਸ਼ੀ ਲਖਨਪਾਲ, ਉਹਨਾਂ ਦੇ ਦਸਤਖਤਾਂ ਦੇ ਹੇਠ h s phoolka ਦੇ ਨਾਂ ਦੇ ਉੱਤੇ, ਵਿਧਾਇਕ ਦਾਖਾ ਦੇ ਨਾਂ ਦੇ ਉੱਤੇ ਇੱਕ ਚਿੱਠੀ ਭੇਜੀ ਗਈ ਹੈ ਕਿ ਤੁਹਾਡੇ ਜੋ ਦੋ ਅਸਤੀਫੇ ਨੁਮਾ ਜਿਹੜੇ ਦਸਤਾਵੇਜ਼ ਆਏ ਨੇ ਬਾਰਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਤੇ ਗਿਆਰਾਂ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ, ਉਸ ਸਿਲਸਿਲੇ ਵਿੱਚ ਸਪੀਕਰ ਰਾਣਾ ਕੇਪੀ ਸਿੰਘ ਜਿਹੜੇ ਨੇ ਉਹ ਫੂਲਕਾ ਨਾਲ ਮੁਲਾਕਾਤ ਕਰਨਾ ਚਾਹੁੰਦੇ ਨੇ, ਜਿਸ ਲਈ ਉਹ ਆਉਂਦੀ ਵੀਹ ਫਰਵਰੀ ਨੂੰ ਵੀਹ ਫਰਵਰੀ ਦੋ ਹਜ਼ਾਰ ਉੱਨੀ ਨੂੰ ਸਵੇਰ ਵੇਲੇ ਗਿਆਰਾਂ ਵਜੇ ਪੰਜਾਬ ਵਿਧਾਨ ਸਭਾ ਦੇ ਅੰਦਰ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ ਉਹਨਾਂ ਨਾਲ ਮੁਲਾਕਾਤ ਕਰਨ। ਇਹ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ। ਧੰਨਵਾਦ ਜੀ।